ਅੱਜ ਦੀ ਜੋ ਆਪਾਂ ਵੀਡੀਓ ਲੈ ਕੇ ਆਏ ਜੇ, 12-13 ਕਿੱਲੋ ਦੁੱਧ ਵਾਲੀ ਵੈੜ ਜੇ, ਤੇ ਇਹ ਤੁਹਾਨੂੰ 30,000 ਤੋਂ ਵੀ ਅੰਦਰ ਹੀ ਮਿਲੂਗੀ ਜੀ। ਬਣੇ ਰਹੋ ਵੀਡੀਓ ਦੇ ਪੂਰੇ ਐਂਡ ਤੱਕ ਜੀ, ਪੂਰੀ ਜਾਣਕਾਰੀ ਇਸ ਵੈੜ ਬਾਰੇ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਦਵਾਂਗੇ ਜੀ। ਸਵਾਗਤ ਕਰਦੇ ਹਾਂ ਵੀਰ ਜੀ ਤੁਹਾਡੇ ਆਪਣੇ ਚੈਨਲ ਤੇ sarb dairy farm ਤੇ। ਲਓ ਜੀ, ਪਹਿਲਾਂ ਵੈੜ ਦੀ ਫੇਸ ਕੁਆਲਿਟੀ ਦੇਖ ਸਕਦੇ ਜੇ, ਬਹੁਤ ਵਧੀਆ ਫੇਸ ਕੁਆਲਿਟੀ ਜੇ, ਬੋਦੀ ਵਾਲੀ ਵੈੜ ਜੇ। ਲਓ ਜੀ, ਪੂਰੀ ਸੰਭੀ ਪਲੀ ਤੇ ਰਾਜੀ ਵੈੜ ਜੇ। ਲਓ, ਚੱਡਾ ਵੀ ਦੇਖ ਸਕਦੇ ਪਿੱਛੇ ਤੋਂ ਜੀ, ਬਹੁਤ ਵਧੀਆ ਥਣ ਭਾਂਡੇ ਦੀ ਵੈੜ ਜੇ। ਦੋ ਦੰਦ ਜੇ ਵੀਰ ਜੀ ਮੂੰਹ ਤੋਂ, ਗੱਭਣ ਵੈੜ ਜੇ। ਹਲੇ ਜੋ ਸੂਣ ਦੇ ਵਿੱਚ ਸਮਾਂ ਏ ਜੋ ਉਹ ਇੱਕ ਹਫਤਾ ਬਾਕੀ ਰਹਿੰਦਾ ਜੇ। ਲਓ ਜੀ, ਦੇਖ ਸਕਦੇ ਜੇ, ਪੂਰੀ ਕੁਆਲਿਟੀ ਵਾਲੀ ਵੈੜ ਜੇ। ਲਓ ਜੀ, ਲਓ ਜੀ, ਦੇਖ ਸਕਦੇ ਜੇ। ਚੱਡਾ ਤੁਸੀਂ ਫਿਰ ਤੋਂ ਚੈੱਕ ਕਰ ਸਕਦੇ ਪਿੱਛੇ ਤੋਂ ਜੀ। ਚੱਡੇ ਜਿਹੜੀ ਤਿਆਰੀ ਆ ਹੁਣ ਵੀ ਕਾਫੀ ਵਧੀਆ ਕੀਤੀ ਆ। ਹਾਲੇ ਇੱਕ ਹਫਤੇ ਤੱਕ ਹੋਰ ਵੀ ਵਲਟੇਲਾਂ ਕੱਢ ਕੇ ਚੱਡੇ ਦੀਆਂ ਫੇਰ ਇਸ ਵੈੜ ਨੇ ਸੂਣਾ ਜੇ। ਦੁੱਧ ਦੇ ਬੜੇ ਅਰਮਾਨ ਨਾਲ 12-13 ਲੀਟਰ ਚਵਾਈ ਜਾਏਗੀ ਜੀ। ਵੈੜ ਕਾਫੀ ਕੁਆਲਿਟੀ ਵਾਲੀ ਜੇ, ਪੂਰੇ ਉੱਚੇ ਲੰਮੇ ਵੱਡੇ ਕੱਦ ਕਾਠ ਦੀ ਜੇ ਤੇ ਬਿਲਕੁਲ ਠੰਡੀ ਸੀਲ ਸਾਊ ਵੈੜ ਜੇ। ਬਾਕੀ ਜੇਕਰ ਕਿਸੇ ਵੀਰ ਦੀ ਵੀ ਵੈੜ ਪਸੰਦ ਆਉਂਦੀ ਏ, ਤੁਸੀਂ ਇੱਥੇ ਆਓ, ਆਪਣੀ ਪੂਰੀ ਤਸੱਲੀ ਕਰਕੇ ਪਾਸ ਕਰਕੇ ਫੇਰ ਲੈ ਕੇ ਜਾਓ ਜੀ। ਲਓ ਜੀ, ਦੇਖ ਸਕਦੇ ਜੇ। ਲਓ ਜੀ, ਰੇਟ ਹੈ ਜੋ ਇਸ ਵੈੜ ਦਾ ਉਹ ਬਿਲਕੁਲ ਹੀ ਜਾਇਜ਼ ਰੱਖਿਆ ਗਿਆ ਜੇ, ਕੋਈ 30 ਨਹੀਂ, ਕੋਈ 35 ਨਹੀਂ, ਇਹ ਸਿਰਫ ਤੁਹਾਨੂੰ 28,000 ਰੁਪਏ ਦੇ ਵਿੱਚ ਵੈੜ ਮਿਲੂਗੀ ਜੀ। ਰੇਟ ਵੀਰ ਜੀ ਫਿਕਸ ਜੇ, ਬਸ ਛੋੜ ਹੀ ਹੋਏਗੀ ਜੀ ਵਿੱਚੋਂ। ਵੈੜ ਕਾਫੀ ਕੁਆਲਿਟੀ ਵਾਲੀ ਜੇ। ਲਓ ਜੀ, ਹਰ ਇੱਕ ਦੇ ਵੀਰ ਦੇ ਮਤਲਬ ਦੀ ਜੇ, ਕੋਈ ਵੀਰ ਵੀ ਆਪਾਂ ਨੂੰ ਫੋਨ ਲਗਾ ਕੇ ਤੇ ਆਪਣੇ ਕੋਲੋਂ ਇਹ ਵੈੜ ਖਰੀਦ ਸਕਦਾ ਜੇ। ਐਡਰੈਸ ਨੋਟ ਕਰ ਲਓ ਜੀ, ਪਿੰਡ ਗੱਗੜਭਾਣਾ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਜੇ 9815580262। ਜੇਕਰ ਕਿਸੇ ਵੀਰ ਦੀ ਵੀ ਵੈੜ ਪਸੰਦ ਆਉਂਦੀ ਹੈ, ਤੁਸੀਂ ਇਸ ਨੰਬਰ ਤੇ ਫੋਨ ਕਾਲ ਕਰਕੇ ਤੇ ਆਪਣੇ ਕੋਲੋਂ ਵੀ ਵੈੜ ਖਰੀਦ ਸਕਦੇ ਜੇ। ਜੇਕਰ ਕਿਸੇ ਵੀਰ ਨੇ ਆਨਲਾਈਨ ਖਰੀਦਣੀ ਜੇ, ਉਹ ਵੀ ਆਪਣੀ ਪੂਰੀ ਗਰੰਟੀ ਹੋਏਗੀ ਜੀ, ਉਹ ਵੀ ਤੁਸੀਂ ਆਪਣੇ ਕੋਲੋਂ ਇਹ ਵੈੜ ਖਰੀਦ ਸਕਦੇ ਜੇ। ਬਹੁਤ ਹੀ ਵਧੀਆ ਥਣ ਭਾਂਡੇ ਦੀ ਵੈੜ ਜੇ, ਚਾਰੇ ਥਣ ਪੂਰੇ ਮੋਟੇ ਤੇ ਪੂਰੇ ਲੰਬੇ ਲੱਗੇ ਦੇਖ ਸਕਦੇ ਜੇ। ਲਓ ਜੀ, ਪੂਰੀ ਵੀਡੀਓ ਵੇਖਣ ਲਈ ਵੀ ਜੀ ਧੰਨਵਾਦ ਜੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਕਰ ਦਿਓ ਤੇ ਜੋ ਨਵੇਂ ਵੀਰ ਜੁੜੇ ਇਸ ਚੈਨਲ ਤੇ sarb dairy farm ਤੇ, ਉਹ ਹੋਰ ਇਸ ਤਰ੍ਹਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਪਹਿਲਾਂ ਵੀ ਤੁਸੀਂ ਚੈਨਲ ਨੂੰ ਬਹੁਤ ਵਧੀਆ ਸਪੋਰਟ ਕਰ ਰਹੇ ਜੀ, ਇਸੇ ਤਰ੍ਹਾਂ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਆਪਾਂ ਰੋਜ਼ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਕੋਲ ਲੈ ਕੇ ਆਉਂਦੇ ਰਹੀਏ ਜੀ। ਲਓ ਜੀ, ਦੇਖ ਸਕਦੇ ਜੇ, ਵੈੜ ਕਾਫੀ ਕੁਆਲਿਟੀ ਵਾਲੀ ਜੇ, ਕੋਈ ਵੀਰ ਵੀ ਆਪਾਂ ਨੂੰ ਫੋਨ ਲਗਾ ਕੇ ਤੇ ਆਪਣੇ ਕੋਲੋਂ ਇਹ ਵੈੜ ਖਰੀਦ ਸਕਦਾ ਜੇ। ਲਓ ਜੀ, ਪੂਰੀ ਵੀਡੀਓ ਵੇਖਣ ਲਈ ਵੀ ਜੀ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਨਵੀਂ ਵੀਡੀਓ ਨਾਲ ਜੀ। ਧੰਨਵਾਦ ਵੀਰ ਜੀ।